ਨਮਸਕਾਰ ਦੋਸਤੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮੈਂਟਲ ਡਿਸਆਰਡਰਸ ਬਾਰੇ। ਸੋ ਮੈਂਟਲ ਡਿਸਆਰਡਰਸ ਵੀ ਫਿਜ਼ੀਕਲ ਡਿਸਆਰਡਰਸ ਦੀ ਤਰ੍ਹਾਂ ਹੀ ਬਿਮਾਰੀਆਂ ਹੁੰਦੀਆਂ ਨੇ। ਜਿਵੇਂ ਫਿਜ਼ੀਕਲ ਡਿਸਆਰਡਰ ਸਾਡੀ ਫਿਜ਼ੀਕਲ ਹੈਲਥ ਨੂੰ ਖਰਾਬ ਕਰਦੇ ਨੇ, ਜਿਵੇਂ ਬੁਖਾਰ, ਖਾਂਸੀ ਵਗੈਰਾ, ਇਹ ਵੀ ਮੈਂਟਲ ਡਿਸਆਰਡਰ ਸਾਡੇ ਦਿਮਾਗ ਜਾਂ ਮਨ ਨੂੰ ਅ, ਬਿਮਾਰ ਕਰ ਦਿੰਦੇ ਨੇ। ਸੋ ਦੋਸਤੋ, ਮੈਂਟਲ ਡਿਸਆਰਡਰਸ ਕਈ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਡਿਪਰੈਸ਼ਨ, ਜਿਹਦਾ ਆਪਾਂ ਸਭ ਨੂੰ ਹੀ ਪਤਾ ਹੈ, stress, bipolar mood disorder, schizophrenia, O C D, ਬੱਚਿਆਂ ਦੀਆਂ ਦਿਮਾਗੀ ਬਿਮਾਰੀਆਂ, ਅ, ਬਜ਼ੁਰਗਾਂ ਦੀਆਂ ਦਿਮਾਗੀ ਬਿਮਾਰੀਆਂ ਜਾਂ ਮਾਨਸਿਕ ਬਿਮਾਰੀਆਂ ਅਤੇ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀ ਯਾਦਦਾਸ਼ਤ ਦੇ ਰਿਲੇਟਡ ਬਿਮਾਰੀਆਂ ਅਤੇ ਆਦਿ ਬਹੁਤ ਤਰ੍ਹਾਂ ਦੇ ਮੈਂਟਲ ਡਿਸਆਰਡਰਸ ਹੁੰਦੇ। ਸੋ ਦੋਸਤੋ, ਮੈਂਟਲ ਡਿਸਆਰਡਰਸ ਵੀ ਫਿਜ਼ੀਕਲ ਡਿਸਆਰਡਰਸ ਦੀ ਤਰ੍ਹਾਂ ਇਹਨਾਂ ਦਾ ਇਲਾਜ ਕੀਤਾ ਜਾ ਸਕਦਾ ਹੈ। ਸੋ ਜਿੱਦਾਂ ਹੀ ਆਪਾਂ ਨੂੰ ਪਤਾ ਲੱਗੇ ਕਿ ਆਪਣੇ ਘਰ ਵਿੱਚ ਜਾਂ ਆਸ-ਪਾਸੇ ਕੋਈ ਬੰਦਾ ਮਾਨਸਿਕ ਤੌਰ ਤੇ ਮਾਨਸਿਕ ਬਿਮਾਰੀ ਤੋਂ ਪੀੜਿਤ ਹੈ, ਤਾਂ ਇਮੀਡੀਏਟਲੀ ਆਪਾਂ ਨੂੰ ਅ, ਇਸ ਦੀ ਹੈਲਪ ਲੈਣੀ ਚਾਹੀਦੀ ਹੈ। ਆਪਣੇ ਆਸ-ਪਾਸੇ ਦੇ ਫਿਜ਼ੀਸ਼ੀਅਨ ਨੂੰ ਜਾਂ ਸਾਈਕੈਟ੍ਰਿਸਟ ਨੂੰ ਮਿਲਣਾ ਚਾਹੀਦਾ ਹੈ ਅਤੇ ਇਹਦਾ ਬੜੇ ਹੀ ਅੱਛੇ ਤਰੀਕੇ ਦੇ ਨਾਲ ਆਪਣੀ ਥੈਰੇਪੀ ਤੇ ਕਾਉਂਸਲਿੰਗ ਦੇ ਨਾਲ ਇਲਾਜ ਕੀਤਾ ਜਾ ਸਕਦਾ ਹੈ। ਸੋ ਦੋਸਤੋ, ਹੁਣ ਆਪਾਂ ਡਿਪਰੈਸ਼ਨ ਬਾਰੇ ਤਾਂ ਸਾਰੇ ਹੀ ਜਾਣਦੇ ਹਾਂ ਕਿ ਡਿਪਰੈਸ਼ਨ ਵਿੱਚ ਬੰਦੇ ਦਾ ਅ, ਮਨ ਉਦਾਸ ਹੋ ਜਾਂਦਾ ਹੈ, ਬਟ ਜਿਹੜੀ ਕਾਮਨ ਭ੍ਰਾਂਤੀ ਹੈਗੀ ਕਿ ਡਿਪਰੈਸ਼ਨ ਨੂੰ ਆਪਾਂ ਇੱਕ ਨਾਰਮਲ ਸਟ੍ਰੈਸ ਨਾਲ ਨਹੀਂ ਇਕੁਇਵਲੈਂਟ ਕਰ ਸਕਦੇ। ਜਿੱਦਾਂ ਕਿਸੇ ਵੀ ਬੰਦੇ ਦਾ ਮਨ ਇੱਕ ਦਿਨ ਲਈ, ਦੋ ਘੰਟੇ ਲਈ, ਚਾਰ ਘੰਟੇ ਲਈ ਖਰਾਬ ਹੋ ਸਕਦਾ ਹੈ। ਕਦੇ ਕੋਈ ਵਰਕ ਦਾ ਪ੍ਰੈਸ਼ਰ ਪੈ ਗਿਆ, ਕਦੇ ਕੋਈ ਗਰਲਫ੍ਰੈਂਡ ਦਾ ਪ੍ਰੈਸ਼ਰ ਪੈ ਗਿਆ, ਕਦੇ ਕੋਈ ਵਾਈਫ ਦੀ ਸਟ੍ਰੈਸ ਹੋ ਗਈ, ਕੋਈ ਫੈਮਿਲੀ ਸਟ੍ਰੈਸ ਹੋ ਗਈ, ਤਾਂ ਉਹਦਾ ਮਨ ਉਦਾਸ ਹੋ ਸਕਦਾ ਹੈ, ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਉਹ ਡਿਪਰੈਸ਼ਨ ਚਲਾ ਗਿਆ। ਥ੍ਰੀ ਟੂ ਫੋਰ ਵੀਕਸ, ਯਾਨੀ ਕਿ ਇੱਕ ਮਹੀਨਾ ਜੇ ਐਦਾਂ ਮਨ ਲਗਾਤਾਰ ਉਦਾਸ ਰਹੇ, ਸੋ ਡਿਪਰੈਸ਼ਨ ਜਾਣ ਲਈ ਤਕਰੀਬਨ ਸੱਤ ਤੋਂ ਚੌਦਾਂ ਦਿਨ ਜੇ ਮਨ ਐਦਾਂ ਉਦਾਸ ਰਵੇ ਪਰਸਿਸਟੈਂਟਲੀ ਤੇ ਬੰਦੇ ਦਾ ਕੁਝ ਕਰਨ ਨੂੰ ਜੀ ਨਾ ਕਰੇ, ਇਹਦੇ ਨਾਲ ਨਾਲ ਹੋਪਲੈਸਨੈਸ, ਹੈਲਪਲੈਸਨੈਸ ਆ ਜਾਵੇ, ਬੰਦੇ ਦਾ ਕੰਮ ਤੇ ਜਾਣ ਨੂੰ ਜੀ ਨਾ ਕਰੇ, ਬੰਦੇ ਦਾ ਖੇਡਣ ਨੂੰ, ਹੱਸਣ ਨੂੰ ਜੀ ਨਾ ਕਰੇ, ਬੰਦੇ ਦਾ ਰੋਟੀ ਘੱਟ ਖਾਣ ਨੂੰ ਜਾਂ ਜ਼ਿਆਦਾ ਖਾਣ ਨੂੰ ਜੀ ਨਾ ਕਰੇ, ਬੰਦਾ ਓਵਰਆਲ ਆਪਣੇ ਆਪ ਨੂੰ ਨਾਕਾਰਾ ਸਮਝਣ ਲੱਗ ਜਾਵੇ ਅਤੇ ਮਰਨ ਦੇ ਖਿਆਲ ਆਉਣ ਲੱਗ ਜਾਣ, ਇਹਨਾਂ ਵਿੱਚੋਂ ਕੁਝ ਸਿੰਪਟਮਸ ਜੇ ਹੋਣ ਤੇ ਪਰਸਿਸਟੈਂਟ ਹੋਣ ਫॉर ਸੈਵਨ ਟੂ ਫੋਰਟੀਨ ਡੇਜ਼, ਤਾਂ ਆਪਾਂ ਕਹਿੰਦੇ ਹਾਂ ਕਿ ਇਨਸਾਨ ਡਿਪਰੈਸ਼ਨ 'ਚ ਡਿਪਰੈਸ਼ਨ ਵਾਲੀ ਬਿਮਾਰੀ ਤੋਂ ਪੀੜਿਤ ਹੈ ਅਤੇ ਇਸ ਦਾ ਇਲਾਜ ਬੜੇ ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ ਹੈ। ਐਦਾਂ ਹੀ ਬਾਈਪੋਲਰ ਮੂਡ ਡਿਸਆਰਡਰ ਕੀ ਹੁੰਦਾ ਹੈ ਕਿ ਇਸ ਵਿੱਚ ਮੂਡ ਦੋ ਪੋਲਸ ਦੇ ਵਿੱਚ ਡੋਲਦਾ ਹੈ। ਉਦਾਸੀ ਦਾ ਜਿਵੇਂ ਆਪਾਂ ਦੱਸਿਆ ਹੈ ਹੁਣੇ, ਇਹਦੇ ਨਾਲ ਨਾਲ ਮਰੀਜ਼ਾਂ ਨੂੰ ਇਸ ਦੇ ਉਲਟ ਕਈ ਵਾਰੀ ਤੇਜ਼ੀ ਵੀ ਆ ਜਾਂਦੀ ਹੈ, ਜਿਸ ਵਿੱਚ ਮਰੀਜ਼ ਦਾ ਜ਼ਿਆਦਾ ਬੋਲਣ ਬੋਲਣ ਨੂੰ ਦਿਲ ਕਰਨਾ, ਇੱਕ ਜਗ੍ਹਾ ਤੇ ਟਿਕ ਕੇ ਨਾ ਬੈਠਣਾ, ਜ਼ਿਆਦਾ ਸ਼ਾਪਿੰਗ ਕਰਨ ਨੂੰ ਦਿਲ ਕਰਨਾ, ਜ਼ਿਆਦਾ ਪੈਸੇ ਖਰਚਣ ਨੂੰ ਦਿਲ ਕਰਨਾ, ਛੋਟੀ ਛੋਟੀ ਗੱਲ ਤੇ ਗੁੱਸਾ ਆ ਜਾਣਾ, ਆਪਣੇ ਆਪ ਨੂੰ ਵੱਡਾ ਸਮਝਣਾ ਤੇ ਇੱਕ ਜਗ੍ਹਾ ਤੇ ਟਿਕ ਕੇ ਨਾ ਬੈਠਣਾ ਤੇ ਜਿਹੜੇ ਰਿਸ਼ਤੇਦਾਰਾਂ ਨੂੰ ਨਹੀਂ ਵੀ ਫੋਨ ਕੀਤਾ ਉਹਨਾਂ ਨੂੰ ਵੀ ਬਾਰ-ਬਾਰ ਫੋਨ ਕਰੀ ਜਾਣਾ। ਸੋ ਜੇ ਇਹ ਸਾਰੇ ਸਿੰਪਟਮ ਸੱਤ ਜਾਂ ਸੱਤ ਤੋਂ ਵੱਧ ਦਿਨਾਂ ਤੋਂ ਪਰਸਿਸਟ ਕਰਨ ਤਾਂ ਆਪਾਂ ਕਹਿੰਦੇ ਹਾਂ ਕਿ ਇਹ ਪੇਸ਼ੈਂਟ ਮੈਨੀਆ ਜਾਂ ਬਾਈਪੋਲਰ ਮੂਡ ਡਿਸਆਰਡਰ ਦੇ ਤੇਜ਼ੀ ਵਾਲੇ ਫੇਜ਼ ਵਿੱਚ ਚਲਾ ਗਿਆ। ਸੋ ਬਾਈਪੋਲਰ ਮੂਡ ਡਿਸਆਰਡਰ ਵਿੱਚ ਤੇਜ਼ੀ ਅਤੇ ਉਦਾਸੀ ਦੋਨਾਂ ਦੇ ਦੌਰ ਆਉਂਦੇ ਨੇ ਤੇ ਇਹ ਸੀਜ਼ਨਲ ਵੀ ਹੋ ਸਕਦਾ ਹੈ, ਜਿੱਦਾਂ ਮੌਸਮ ਬਦਲਣ ਤੇ ਇਹ ਮਰੀਜ਼ ਕਈ ਵਾਰ ਤੇਜ਼ੀ ਜਾਂ ਕਈ ਵਾਰ ਉਦਾਸੀ ਵਿੱਚ ਜਾ ਸਕਦੇ ਨੇ। ਸੋ ਦੋਸਤੋ, ਇਸ ਤੋਂ ਬਾਅਦ ਆਉਂਦੇ ਨੇ ਸਾਈਕੋਟਿਕ ਡਿਸਆਰਡਰਸ ਜਾਂ ਸਕਿਜ਼ੋਫਰੇਨੀਆ, ਜਿਸ ਵਿੱਚ ਮਰੀਜ਼ਾਂ ਦਾ ਰਿਐਲਿਟੀ ਨਾਲ ਕੰਟੈਕਟ ਟੁੱਟ ਜਾਂਦਾ ਹੈ, ਜਿਸ ਵਿੱਚ ਮਰੀਜ਼ਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਪਿੱਛੇ ਕੋਈ ਪਿਆ ਹੈ, ਉਹਨਾਂ ਦੀਆਂ ਗੱਲਾਂ ਬਾਹਰ ਪਤਾ ਲੱਗ ਜਾਂਦੀਆਂ ਨੇ ਜਾਂ ਉਹਨਾਂ ਨੂੰ ਕੰਨਾਂ ਵਿੱਚ ਆਵਾਜ਼ਾਂ ਆਉਂਦੀਆਂ ਨੇ ਜਿਹੜੀਆਂ ਕਿ ਆਮ ਬੰਦੇ ਨੂੰ ਨਹੀਂ ਸੁਣਦੀਆਂ ਪਰ ਉਹਨਾਂ ਨੂੰ ਸੁਣਦੀਆਂ ਨੇ, ਉਹਨਾਂ ਨੂੰ ਡਾਇਰੈਕਟ ਕਰਦੀਆਂ ਨੇ ਆਵਾਜ਼ਾਂ ਕਿ ਤੂੰ ਹੁਣ ਇਹ ਕੰਮ ਕਰ, ਉਹ ਕੰਮ ਕਰ, ਤੂੰ ਹੁਣ ਇਹ ਖਾ ਲੈ ਜਾਂ ਇਹ ਨਾ ਖਾ ਜਾਂ ਇਸ ਬੰਦੇ ਨਾਲ ਨਾ ਗੱਲ ਕਰ, ਤੂੰ ਬਾਹਰ ਨਾ ਜਾ। ਤੇ ਉਹਨਾਂ ਨੂੰ ਫਿਰ ਇਸ਼ਾਰਿਆਂ ਨਾਲ ਬੰਦਾ ਮਰੀਜ਼ ਰਿਸਪੌਂਡ ਕਰਦਾ ਹੈ ਤੇ ਆਪਾਂ ਨੂੰ ਨਜ਼ਰ ਆਉਂਦਾ ਹੈ ਕਿ ਮਰੀਜ਼ ਇਕੱਲਾ ਬੈਠਾ ਹੀ ਇਸ਼ਾਰੇ ਕਰ ਰਿਹਾ ਹੈ। ਇਸ ਤੋਂ ਬਾਅਦ ਇਹਨਾਂ ਮਰੀਜ਼ਾਂ ਨੂੰ ਇੱਦਾਂ ਲੱਗਦਾ ਹੈ ਕਿ ਜੋ ਸੋਚਦੇ ਨੇ ਉਹ ਬਾਹਰ ਪਤਾ ਲੱਗ ਰਿਹਾ ਹੈ। ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਘਰ ਦੇ ਉਹਨਾਂ ਨੂੰ ਕੁਝ ਖਿਲਾ ਨਾ ਦੇਣ, ਸੋ ਉਹ ਆਪਣੀ ਰੋਟੀ ਆਪ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦਾ ਨਹਾਉਣਾ ਧੋਣਾ ਜਾਂ ਆਪਣੀ ਹਾਈਜੀਨ ਦਾ ਖਿਆਲ ਘੱਟ ਜਾਂਦਾ ਹੈ, ਇੱਕੋ ਜਗ੍ਹਾ ਤੇ ਟਿਕ ਟਿਕੀ ਲਗਾ ਕੇ ਕਾਫੀ ਦੇਰ ਉਹ ਬੈਠੇ ਰਹਿੰਦੇ ਨੇ। ਸਡਨ ਸਪੈਲਸ ਆਫ ਅਗਰੈਸ਼ਨ ਵੀ ਇਹਨਾਂ ਮਰੀਜ਼ਾਂ ਵਿੱਚ ਆ ਸਕਦਾ ਹੈ। ਸੋ ਦੋਸਤੋ, ਇਹ ਸਾਈਕੋਟਿਕ ਡਿਸਆਰਡਰ ਦੇ ਸਿੰਪਟਮਸ ਨੇ। ਇਸ ਤੋਂ ਇਲਾਵਾ ਇੱਕ ਓ ਸੀ ਡੀ ਵੀ ਬਿਮਾਰੀ ਹੁੰਦੀ ਹੈ, ਤੁਸੀਂ ਸੁਣਿਆ ਹੋਵੇਗਾ। ਇਸ ਵਿੱਚ ਮਰੀਜ਼ਾਂ ਨੂੰ ਇੱਕੋ ਹੀ ਖਿਆਲ ਬਾਰ-ਬਾਰ ਮਨ ਵਿੱਚ ਆਉਂਦਾ ਹੈ। ਕਈ ਵਾਰ ਮਰੀਜ਼ ਬਾਰ-ਬਾਰ ਹੱਥ ਧੋਂਦੇ ਰਹਿੰਦੇ ਨੇ, ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਹੱਥ ਗੰਦੇ ਨੇ। ਉਹ ਬਾਰ-ਬਾਰ ਦਿਨ 'ਚ ਪੰਜਾਹ ਵਾਰ, ਸੌ ਵਾਰ ਹੱਥ ਧੋਂਦੇ ਨੇ, ਧੋ ਕੇ ਆਉਂਦੇ ਨੇ, ਫਿਰ ਉਹਨਾਂ ਨੂੰ ਲੱਗਦਾ ਕਿ ਚੰਗੀ ਤਰ੍ਹਾਂ ਸਾਫ਼ ਨਹੀਂ ਹੋ, ਫਿਰ ਧੋਣ ਚਲੇ ਜਾਂਦੇ ਨੇ। ਸੋ ਉਹਨਾਂ ਦਾ ਪੂਰਾ ਦਿਨ ਹੱਥ ਧੋਣ ਦੇ ਵਿੱਚ ਹੀ ਚਲਾ ਜਾਂਦਾ ਹੈ ਜਾਂ ਇੱਦਾਂ ਦੀ ਕੋਈ ਹੋਰ ਰਿਪੀਟਿਡ ਐਕਟੀਵਿਟੀਜ਼ ਵਿੱਚ, ਜਿੱਦਾਂ ਕਿਸੇ ਨੂੰ ਲੱਗਦਾ ਹੈ ਕਿ ਉਹ ਗੈਸ ਨਹੀਂ ਬੰਦ ਕੀਤੀ ਜਾਂ ਕਿਸੇ ਨੂੰ ਲੱਗਦਾ ਕਿ ਉਹਨੇ ਕੁੰਡੇ ਨੂੰ ਲੌਕ ਨਹੀਂ ਲਾਇਆ ਜਾਂ ਕਿਸੇ ਨੂੰ ਸਫਾਈ ਬਾਰੇ ਖਿਆਲ ਹੋ ਜਾਂਦਾ ਹੈ ਕਿ ਘਰ ਸਾਫ਼ ਨਹੀਂ ਹੈ, ਉਹ ਸਾਰਾ ਦਿਨ ਉਹ ਸਫਾਈ ਵਿੱਚ ਹੀ ਲੱਗੇ ਰਹਿੰਦੇ ਨੇ। ਕਿਸੇ ਨੂੰ ਸਿਮਟਰੀ ਦੀ ਆਬਸੈਸ਼ਨ ਹੋ ਜਾਂਦੀ ਹੈ। ਸੋ ਦੋਸਤੋ, ਇਹ O C D obsessions and compulsions, ਇਹਦੇ ਰਿਸਪੌਂਸ ਵਿੱਚ ਫਿਰ ਉਹ ਸਫਾਈ ਕਰਦਾ ਰਹਿੰਦਾ ਹੈ। ਸੋ ਇਹ O C D ਵੀ ਇੱਕ ਮਾਨਸਿਕ ਬਿਮਾਰੀ ਹੈ ਅਤੇ ਜਿਹੜੇ ਮਰੀਜ਼ ਇਸ ਤੋਂ ਗ੍ਰਸਤ ਨੇ ਉਹ ਬਹੁਤ ਤੰਗ ਹੁੰਦੇ ਨੇ ਤੇ ਉਹਨਾਂ ਦੀ ਸਪੋਰਟ ਆਪਾਂ ਨੂੰ ਜਿੰਨੀ ਵੀ ਹੋ ਸਕੇ ਸੋਸ਼ਲੀ, ਮੈਂਟਲੀ, ਫਿਜ਼ੀਕਲੀ ਕਰਨੀ ਚਾਹੀਦੀ ਹੈ ਅਤੇ ਇਹਨਾਂ ਨੂੰ ਛੇਤੀ ਤੋਂ ਛੇਤੀ ਪ੍ਰੋਤਸਾਹਿਤ ਕਰਨਾ ਚਾਹੀਦਾ ਹੈ ਕਿ ਉਹ ਡਾਕਟਰ ਨੂੰ ਮਿਲਣ ਅਤੇ ਆਪਣਾ ਇਲਾਜ ਕਰਾਉਣ। ਸੋ ਦੋਸਤੋ, ਇਸ ਤੋਂ ਇਲਾਵਾ ਬੱਚਿਆਂ ਦੀਆਂ ਬਿਮਾਰੀਆਂ ਜਿਵੇਂ ਚਾਈਲਡਹੁੱਡ ਡਿਸਆਰਡਰਸ, ਜਿਨ੍ਹਾਂ ਵਿੱਚ ਮੈਂਟਲ ਰਿਟਾਰਡੇਸ਼ਨ, A D H D ਵਗੈਰਾ, ਇਹ ਸਾਰਾ ਵੀ ਮੈਂਟਲ ਡਿਸਆਰਡਰਸ ਦਾ ਹੀ ਪਾਰਟ ਹੈ। A D H D ਵਿੱਚ ਬੱਚੇ ਇੱਕ ਜਗ੍ਹਾ ਤੇ ਧਿਆਨ ਨਹੀਂ ਲਾ ਪਾਉਂਦੇ, ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬਹਿ ਪਾਉਂਦੇ, ਉਹ ਇੱਧਰ ਉੱਧਰ ਘੁੰਮਦੇ ਰਹਿੰਦੇ ਨੇ। ਉਹਨਾਂ ਨੂੰ ਇੱਦਾਂ ਲੱਗਦਾ ਹੈ ਜਿੱਦਾਂ ਉਹਨਾਂ ਪਿੱਛੇ ਮੋਟਰ ਲੱਗੀ ਹੋਵੇ। ਮਾਂ ਪਿਓ ਕਹਿੰਦੇ ਨੇ ਵੀ ਡਾਕਟਰ ਸਾਹਿਬ, ਇਹ ਤਾਂ ਟਿਕ ਕੇ ਹੀ ਨਹੀਂ ਬੈਠਦਾ ਹੈ, ਇਹਨੇ ਕਦੇ ਆਹ ਚੀਜ਼ ਚੱਕ ਲੈਣੀ ਹੈ, ਕਦੇ ਉਹ ਚੀਜ਼ ਚੱਕ ਲੈਣੀ ਹੈ। ਇਹ ਬੱਚਾ ਸਕੂਲ 'ਚ ਵੀ ਜੋ ਜਾਂਦੇ ਨੇ, ਸਕੂਲ 'ਚ ਟੀਚਰਾਂ ਦੀ ਕੰਪਲੇਂਟ ਹੁੰਦੀ ਹੈ ਕਿ ਇਹ ਬੱਚਾ ਆਪਣੇ ਡੈਸਕ ਤੇ ਨਹੀਂ ਰਹਿੰਦਾ ਹੈ, ਕਦੇ ਦੂਜੇ ਡੈਸਕ ਤੇ ਚਲਾ ਜਾਂਦਾ ਹੈ, ਨਾ ਖੁਦ ਪੜ੍ਹਦਾ ਹੈ, ਨਾ ਉਹ ਦੂਜੇ ਨੂੰ ਪੜ੍ਹਨ ਦਿੰਦਾ ਹੈ। ਸੋ ਇਹਨਾਂ ਦੇ ਬੱਚਿਆਂ ਦੀ ਕਨਸੈਂਟਰੇਸ਼ਨ ਲੈਵਲਸ ਬਹੁਤ ਪੂਅਰ ਹੁੰਦੀ ਹੈ ਤੇ ਇਹਨਾਂ ਵਿੱਚ ਹਾਈਪਰ ਐਕਟੀਵਿਟੀ ਦੇ ਸਿੰਪਟਮਸ ਹੁੰਦੇ। ਸੋ ਇਹਨਾਂ ਬੱਚਿਆਂ ਨੂੰ ਵੀ ਜਲਦੀ ਤੋਂ ਜਲਦੀ ਲੈ ਕੇ ਆਉਣਾ ਚਾਹੀਦਾ ਹੈ, because ਜੇ ਇਹਦਾ ਇਲਾਜ ਨਾ ਕੀਤਾ ਜਾਵੇ ਤਾਂ ਫਿਰ ਇਹਨਾਂ ਦੀ ਸੈਲਫ ਐਸਟੀਮ ਘੱਟ ਜਾਂਦੀ ਹੈ, because ਇਹਨਾਂ ਦੇ ਵੱਸ 'ਚ ਨਹੀਂ ਹੁੰਦਾ ਇੱਕ ਐਦਾਂ ਕਰਨਾ ਤੇ ਜਦੋਂ ਫਿਰ ਉਹਨਾਂ ਨੂੰ ਕਰਕੇ ਡਾਂਟਿਆ ਜਾਂਦਾ ਹੈ ਅਤੇ ਉਹਨਾਂ ਨੂੰ ਬਾਰ-ਬਾਰ ਇੱਕ ਜਗ੍ਹਾ ਤੇ ਬੈਠਣ ਲਈ ਜ਼ਬਰਦਸਤੀ ਕਿਹਾ ਜਾਂਦਾ ਹੈ ਤਾਂ ਉਹ ਫਿਰ ਨਹੀਂ ਕਰ ਪਾਉਂਦੇ ਅਤੇ ਉਹਨਾਂ ਨੂੰ ਫਿਰ ਡਾਂਟ ਦੁਤਕਾਰ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਉਹਨਾਂ ਨੂੰ ਫਿਰ ਸੈਲਫ ਐਸਟੀਮ ਘਟਣ ਨਾਲ ਕਈ ਵਾਰ ਡਿਪਰੈਸ਼ਨ ਦਾ ਵੀ ਸਾਹਮਣਾ ਕਰਨਾ ਪੈ ਸਕਦਾ। ਇਸ ਤੋਂ ਇਲਾਵਾ ਬਜ਼ੁਰਗਾਂ ਦੀਆਂ ਬਿਮਾਰੀਆਂ, ਜਿੱਦਾਂ ਕਿ ਯਾਦਦਾਸ਼ਤ ਘੱਟ ਜਾਣੀ, ਜਿੱਦਾਂ ਆਪਾਂ ਦੇਖਿਆ ਹੋਏਗਾ ਕਿ ਬਜ਼ੁਰਗਾਂ ਦੀ ਕਈ ਵਾਰੀ ਸੱਤਰ ਪਝੱਤਰ ਸਾਲ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਵੀ ਯਾਦਦਾਸ਼ਤ ਘੱਟ ਜਾਂਦੀ ਹੈ, ਉਹ ਨਿੱਕੀ ਨਿੱਕੀ ਚੀਜ਼ਾਂ ਰੱਖ ਕੇ ਭੁੱਲ ਜਾਂਦੇ ਨੇ। ਕਈ ਵਾਰ ਉਹਨਾਂ ਨੂੰ ਆਪਣੇ ਆਸੇ-ਪਾਸੇ ਘਰ ਦਾ ਪਤਾ ਭੁੱਲ ਜਾਂਦਾ ਹੈ, ਉਹਨਾਂ ਨੂੰ ਆਪਣੇ ਕਈ ਵਾਰ ਬੱਚੇ ਦਾ ਨਾਮ ਵੀ ਯਾਦ ਨਹੀਂ ਰਹਿੰਦਾ। ਸੋ ਇਹਨਾਂ ਬਜ਼ੁਰਗਾਂ ਨੂੰ ਵੀ ਜਿੰਨੀ ਜਲਦੀ ਆਪਾਂ ਨੂੰ ਪਤਾ ਲੱਗੇ ਕਿ ਮੈਮਰੀ ਪ੍ਰੋਬਲਮ ਸਟਾਰਟ ਹੋ ਗਈ ਹੈ, ਤਾਂ ਨਾਲ ਦੀ ਨਾਲ ਹੀ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਹੈ, ਕਿਉਂਕਿ ਮੈਮਰੀ ਦੀ ਸਲਾਈਡ ਜਿਹੜੀ ਹੈ ਉਹ ਰੋਕੀ ਜਾ ਸਕਦੀ ਹੈ, ਬਟ ਮੈਮਰੀ ਨੂੰ ਕਈ ਵਾਰੀ ਵਾਪਸ ਲਿਆਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਸੋ ਦੋਸਤੋ, ਮੁੱਕਦੀ ਗੱਲ ਇਹ ਹੈ ਕਿ ਮਾਨਸਿਕ ਬਿਮਾਰੀਆਂ ਬਾਰੇ ਜਾਗਰੂਕਤਾ ਬਹੁਤ ਜ਼ਰੂਰੀ ਹੈ ਤੇ ਜੇ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡੇ ਆਸ-ਪਾਸੇ ਜਾਂ ਤੁਸੀਂ ਖੁਦ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਕਿਸੇ ਮਾਨਸਿਕ ਬਿਮਾਰੀ ਤੋਂ ਜੂਝ ਰਿਹਾ ਹੈ ਜਾਂ ਤੁਹਾਨੂੰ ਡਾਊਟ ਵੀ ਹੈ ਕਿ ਉਹ ਹੋ ਸਕਦੀ ਹੈ, ਤਾਂ ਇੱਕ ਵਾਰੀ ਜ਼ਰੂਰ ਮਨੋਚਿਕਿਤਸਕ ਨਾਲ ਸੰਪਰਕ ਕਰੋ, ਉਹਨਾਂ ਨੂੰ ਦਿਖਾਓ। ਸੋ ਦੋਸਤੋ, ਮੈਂ ਹਾਂ ਡਾਕਟਰ ਨਰੇਸ਼ ਬਾਂਸਲ ਅਤੇ ਅਸੀਂ ਮਾਈਂਡ ਵਿਜ਼ਨ ਸਾਈਕੈਟਰੀ ਹਸਪੀਟਲ ਲੁਧਿਆਣਾ ਵਿਖੇ ਇਹਨਾਂ ਹੀ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਦੇ ਹਾਂ। ਸੋ ਜੇ ਤੁਸੀਂ ਸਾਡੇ ਕੋਲ ਆਉਣਾ ਚਾਹੋ ਜਾਂ ਸਾਡੇ ਨਾਲ ਕੰਟੈਕਟ ਕਰਨਾ ਚਾਹੋ ਤਾਂ ਨੰਬਰ ਡਿਸਪਲੇ ਹੋ ਰਹੇ ਨੇ। ਤੁਸੀਂ WhatsApp ਦੇ ਥਰੂ ਆਨਲਾਈਨ ਕੰਸਲਟੇਸ਼ਨ ਵੀ ਲੈ ਸਕਦੇ ਹੋ ਅਤੇ ਇੱਥੇ ਆ ਕੇ ਵੀ ਆਪਣੇ ਬਾਰੇ ਜਾਂ ਆਪਣੀ ਬਿਮਾਰੀਆਂ ਬਾਰੇ ਦੱਸ ਸਕਦੇ ਹੋ, ਤਾਂ ਕਿ ਅਸੀਂ ਤੁਹਾਡਾ ਭਰਪੂਰ ਤਰੀਕੇ ਨਾਲ ਇਲਾਜ ਕਰ ਸਕੀਏ। ਧੰਨਵਾਦ।